ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ। ਮੂਲ ਛੋੜ ਡਾਲੀ ਲੱਗੇ ਕਿਆ ਪਾਵਹਿ ਛਾਈ। ਬਿਨ ਨਾਵੈ ਕਿਉ ਛੁਟੀਐ ਜੇ ਜਾਣੈ ਕੋਈ। ਗੁਰਮੁਖ ਹੋਏ ਤਾ ਛੁਟੀਐ ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ ਪੂਰੀ ਮਤ ਪਾਈ। ਆਦਿ ਜੁਗਾਦਿ ਨਿਰੰਜਣਾ ਜਨ ਹਰਿ ਸਰਣਾਈ। ਸਾਹਿਬ ਮੇਰਾ ਏਕ ਹੈ ਅਵਰ ਨਹੀਂ ਭਾਈ। ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ। ਗੁਰ ਬਿਨ ਕਿਨੈ ਨ ਪਾਇਓ ਕੇਤੀ ਕਹੈ ਕਹਾਏ। ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ। ਮਨਮੁਖ ਜੇ ਸਮਝਾਈਐ ਭੀ ਉਜੜ ਜਾਏ। ਬਿਨ ਹਰਿ ਨਾਮ ਨ ਛੂਟਸੀ ਮਰ ਨਰਕ ਸਮਾਏ। ਜਨਮ ਮਰੈ ਭਰਮਾਈਐ ਹਰਿ ਨਾਮ ਨ ਲੇਵੈ। ਤਾ ਕੀ ਕੀਮਤ ਨ ਪਵੈ ਬਿਨ ਗੁਰ ਕੀ ਸੇਵੈ। ਜੇਹੀ ਸੇਵ ਕਰਾਈਐ ਕਰਨੀ ਪੀਸਾਈ। ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਨਾਨਕ ਸਿਰ ਦੇ ਛੁਟੀਐ ਦਰਗਹਿ ਪਤ ਪਾਏ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਨਾਨਕ ਸਿਰ ਦੇ ਛੁਟੀਐ ਦਰਗਹਿ ਪਤ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਪਗ ਅੰਧ ਪਿੰਗ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਪ੍ਰਭ ਬੁੱਧ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਹਾਰੀ, ਤੁਮ ਆਪ ਲੇਹੁ ਹਰ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਆਸਾ ਮਹੱਲਾ ਪਹਿਲਾ। ਆਸਾ ਰਾਗ ਹੈ ਅਸ਼ਟਪਦੀਆਂ ਦਾ, ਅਠਾਰਵੀਂ ਅਸ਼ਟਪਦੀ ਹੈ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਵੀਹ, ਚਾਰ ਸੌ ਇੱਕੀ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਬਿਨ ਨਾਮੈ ਕਿਉ ਛੁਟੀਐ ਜੇ ਜਾਣੈ ਕੋਈ। ਕਹਿੰਦੇ ਭਾਈ ਜੇ ਕੋਈ ਜਾਣਨਾ ਕਰੇ ਤੇ ਭਈ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕਿਵੇਂ ਛੁੱਟ ਸਕਦੇ ਆ? ਇਸ ਸੰਸਾਰ ਚੋਂ ਪਾਰ ਉਤਾਰਾ ਕਿਵੇਂ ਹੋ ਸਕਦਾ ਉਸਦੇ ਨਾਮ ਤੋਂ ਬਿਨਾਂ? ਨਾਮ ਤੋਂ ਬਿਨਾਂ ਬੰਦ ਖਲਾਸੀ ਨਹੀਂ ਕੱਟੀ ਜਾ ਸਕਦੀ। ਕਹਿੰਦੇ ਬਿਨ ਨਾਮੈ ਕਿਉ ਛੁੱਟੀ, ਕਿਵੇਂ ਛੁੱਟ ਸਕਦਾ? ਜੇ ਜਾਣਾ ਕੋਈ, ਜੇ ਕੋਈ ਜਾਣਨ ਵਾਲਾ ਹੋਵੇ ਤੇ ਇਹ ਗੱਲ ਦਾ ਨਿਰਣਾ ਕਰੇ ਵੀ ਕਿਵੇਂ ਬੰਦ ਖਲਾਸੀ ਛੁੱਟੇ। ਗੁਰਮੁਖ ਹੋਏ ਤਾਂ ਛੁੱਟੀਐ ਮਨਮੁਖ ਪਤ ਖੋਈ। ਜਿਹੜਾ ਗੁਰਮੁਖ ਭਾਵ ਗੁਰੂ ਨੂੰ ਸਨਮੁਖ ਲੈ ਕੇ ਚੱਲਦਾ, ਗੁਰੂ ਦੇ ਆਸ਼ੇ ਅਨੁਸਾਰ ਚੱਲਦਾ, ਹੋਏ ਤਾਂ ਛੁੱਟੀਐ। ਜੇ ਕੋਈ ਗੁਰਮੁਖ ਬਣ ਜਾਏ ਤੇ ਫਿਰ ਇਸ ਜੰਮਣ ਮਰਨ ਦੇ ਗੇੜ ਤੋਂ ਛੁੱਟ ਜਾਏਗਾ।
ਮਨਮੁਖ ਪਤ ਖੋਈ, ਜੇ ਮਨ ਪਿੱਛੇ ਤੁਰਨ ਵਾਲਾ ਹੈ ਉਹ ਆਪਣੀ ਇੱਜ਼ਤ ਵੀ ਗਵਾ ਜਾਂਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਭਾਈ ਕਿਵੇਂ ਛੁੱਟੇ? ਜੇ ਕੋਈ ਵਿਚਾਰਨ ਵਾਲਾ ਹੋਵੇ ਤੇ ਇਹ ਵਿਚਾਰ ਕਰੇ, ਗੁਰਮੁਖ ਜਿਹੜਾ ਗੁਰੂ ਪਿੱਛੇ ਚੱਲਦਾ ਉਹ ਛੁੱਟ ਜਾਂਦਾ ਜੰਮਣ ਮਰਨ ਤੋਂ, ਜਿਹੜਾ ਮਨ ਪਿੱਛੇ ਚੱਲਦਾ ਉਹ ਆਪਣੀ ਮਨਾਈਆਂ ਕਰਕੇ ਜੰਮਣ ਮਰਨ ਦੇ ਗੇੜ ਵਿੱਚ ਪੈ ਜਾਂਦਾ ਹੈ, ਉਹ ਆਪਣੀ ਇੱਜ਼ਤ ਗਵਾ ਜਾਂਦਾ ਹੈ। ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ। ਜਿਨੀ ਨਾਮ ਵਿਸਾਰੇ, ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਭੁਲਾ ਦਿੱਤਾ, ਸਿਮਰਨ ਭੁਲਾ ਦਿੱਤਾ, ਦੂਜੇ ਭਰਮ ਭੁਲਾਈ, ਹੋਰ ਹੀ ਦੂਜੇ ਭਰਮ ਭੁਲੇਖਿਆਂ ਵਿੱਚ ਲੱਗਿਆ, ਕੋਈ ਮੂਰਤੀ ਪੂਜਾ, ਕੋਈ ਬੁੱਤ ਪੂਜਾ, ਕੋਈ ਮੜੀਆਂ ਪੂਜਣ ਤੇ ਲੱਗਿਆ। ਕਹਿੰਦੇ ਭਾਈ ਉਹ ਭਰਮ ਭੁਲੇਖਿਆਂ ਵਿੱਚ ਲੱਗੇ ਨੇ। ਕਿਵੇਂ ਲੱਗੇ? ਮੂਲ ਛੋੜ ਡਾਲੀ ਲੱਗੇ ਕਿਆ ਪਾਵਹਿ ਛਾਈ। ਕਹਿੰਦੇ ਮੂਲ ਛੱਡ ਕੇ, ਮੁੱਢ ਨੂੰ ਛੱਡ ਕੇ ਡਾਲੀ ਦੇ ਨਾਲ ਚਿੱਤ ਲਾਈ ਬੈਠੇ। ਜਿਵੇਂ ਦਰਖਤ ਦਾ ਮੂਲ ਜੜ ਹੈ, ਪਰ ਉਹਨੂੰ ਛੱਡ ਕੇ ਡਾਲੀ ਨੂੰ ਕਹਿੰਦੇ ਨੇ ਵੀ ਸਾਡੀ ਹੈ। ਪਰ ਸਤਿਗੁਰੂ ਕਹਿੰਦੇ ਨੇ ਮੂਲ ਛੋੜ ਡਾਲੀ ਲੱਗੇ, ਮੁੱਢ ਨੂੰ ਛੱਡੀ ਬੈਠੇ ਨੇ, ਜਿਹੜਾ ਉਹਨਾਂ ਦੀਆਂ ਡਾਲੀਆਂ ਨੇ, ਸ਼ਾਖਾਵਾਂ ਨੇ, ਉਹਨਾਂ ਨਾਲ ਜੁੜੀ ਬੈਠੇ ਨੇ। ਕਿਆ ਪਾਵੇ ਛਾਈ, ਫਿਰ ਮੂੰਹ ਤੇ ਕਿਸ ਤਰ੍ਹਾਂ ਉਹਨਾਂ ਦੇ ਸੁਆਹ ਪੈਂਦੀ ਹੈ, ਭਾਵ ਕਿਸ ਤਰ੍ਹਾਂ ਉਹ ਦੁਖੀ ਹੁੰਦੇ ਨੇ। ਬਿਨ ਨਾਮੈ ਕਿਉ ਛੁੱਟੀਐ ਜੇ ਜਾਣੈ ਕੋਈ, ਗੁਰਮੁਖ ਹੋਏ ਤਾਂ ਛੁੱਟੀਐ ਮਨਮੁਖ ਪਤ ਖੋਈ। ਰਹਾਉ। ਬਿਨਾਂ ਨਾਮ ਤੋਂ ਕਿਸ ਤਰ੍ਹਾਂ ਛੁੱਟ ਸਕਦਾ ਹੈ? ਜੇ ਕੋਈ ਇਹ ਜਾਣਨਾ ਵਿਚਾਰ ਕਰੇ, ਫਿਰ ਕਹਿੰਦੇ ਭਾਈ ਇਹ ਵਿਚਾਰ ਸਾਹਮਣੇ ਆਂਦੀ ਹੈ, ਗੁਰਮੁਖ ਹੋ ਜਿਹੜਾ ਹੋ ਜਾਏ ਉਹ ਇਸ ਸੰਸਾਰ ਤੇ ਜੰਮਣ ਮਰਨ ਦੇ ਗੇੜ ਤੋਂ ਛੁੱਟ ਜਾਂਦਾ ਹੈ। ਨਾਨ ਮਨਮੁਖ ਜਿਹੜਾ ਉਹ ਆਪਣੀ ਇੱਜ਼ਤ ਗਵਾ ਕੇ ਚਲੇ ਜਾਂਦਾ, ਚਲੇ ਜਵਾਰੀ ਦੋਏ ਹੱਥ ਚਾਰ, ਮਨਮੁਖ ਦੀ ਐਸੀ ਬਿਰਤੀ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਜਿਨੀ ਏਕੋ ਸੇਵਿਆ ਪੂਰੀ ਮਤ ਭਾਈ, ਜਿਨ੍ਹਾਂ ਨੇ ਇੱਕ ਪ੍ਰਮਾਤਮਾ ਨੂੰ ਸੇਵਨਾ ਕੀਤਾ, ਧਿਆਨਾ ਕੀਤਾ, ਪੂਰੀ ਮਤ ਭਾਈ, ਉਹਨਾਂ ਦੀ ਮੱਤ ਭਾਵ ਉਹਨਾਂ ਦੀ ਇੱਜ਼ਤ ਪੂਰੀ ਹੋ ਜਾਂਦੀ ਹੈ, ਉਸ ਸੰਸਾਰ ਵਿੱਚ ਪ੍ਰਵਾਨ ਹੋ ਜਾਂਦੇ ਨੇ। ਪਰ ਜਿਹਨੇ ਇੱਕ ਨੂੰ ਸੇਵਿਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਬਾਰ ਬਾਰ ਕਿਹਾ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇੱਕੇ ਦੀ ਵਿਚਾਰ, ਇੱਕੇ ਨੂੰ ਸਿਮਰਨਾ ਕਰ। ਬਾਰ ਬਾਰ ਤਿੰਨ ਵਾਰੀ ਕਿਹਾ ਏਕ ਸਿਮਰ ਹਰ ਏਕ ਸਿਮਰ ਹਰ ਏਕ ਸਿਮਰ ਭਾਈ, ਇੱਕ ਨੂੰ ਸੇਵਨਾ ਕਰ ਭਾਈ। ਐਸਿਆਂ ਦੀ ਮੱਤ ਪੂਰੀ ਹੋ ਜਾਂਦੀ ਹੈ ਜਿਹਨੇ ਇੱਕ ਨੂੰ ਸੇਵਿਆ। ਕਿਹੜੇ ਇੱਕ ਨੂੰ ਸੇਵਨਾ? ਆਦਿ ਜੁਗਾਦਿ ਨਿਰੰਜਨਾ ਹਰ ਜਨ ਸਰਣਾ ਜਨ ਹਰ ਸਰਣਾਈ। ਕਹਿੰਦੇ ਜਿਹੜਾ ਆਦਿ ਤੋਂ ਨਿਰੰਜਨਾ ਮਾਇਆ ਦੀ ਕਾਲਖ ਤੋਂ ਰਹਿਤ ਹੈ, ਯੁੱਗਾਂ ਦੇ ਸ਼ੁਰੂਆਤ ਤੋਂ ਵੀ ਪਹਿਲਾਂ ਤੋਂ ਮਾਇਆ ਨਹੀਂ ਛੋ ਸਕਦੀ, ਜੁਗਾ ਜੁਗਾਂ ਦੇ ਅੰਤ ਤੱਕ ਵੀ ਮਾਇਆ ਦੀ ਕਾਲਖ ਤੋਂ ਨਿਰਲੇਪ ਹੀ ਉਹਨੇ ਰਹਿਣਾ ਹੈ। ਉਸ ਨਿਰੰਜਨ ਮਾਇਆ ਦੀ ਕਾਲਖ ਤੋਂ ਰਹਿਤ ਵਾਲੇ ਪਰਮਾਤਮਾ ਨੂੰ ਜਨ ਹਰ ਸਰਣਾਈ, ਐਸੇ ਭਗਤ ਐਸੇ ਅਕਾਲ ਪੁਰਖ ਦੀ ਸ਼ਰਨ ਵਿੱਚ ਪੈਂਦੇ ਨੇ। ਸਾਹਿਬ ਮੇਰਾ ਇੱਕ ਹੈ ਅਵਰ ਨਹੀਂ ਭਾਈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇੱਕ ਦੇ ਨਾਲ ਜੁੜ। ਕਹਿੰਦੇ ਸਾਹਿਬ ਮੇਰਾ ਇੱਕ, ਮੇਰਾ ਮਾਲਕ ਇੱਕੋ ਹੀ ਹੈ, ਖਸਮ ਇੱਕੋ ਹੀ, ਅਵਰ ਨਹੀਂ ਭਾਈ, ਹੋਰ ਦੂਜਾ ਹੈ ਨਹੀਂ ਕੋਈ ਭਰਾ ਭਾਈ। ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ, ਉਹਦੀ ਕਿਰਪਾ ਦੇ ਨਾਲ ਸੁਖ ਮਿਲਦਾ ਹੈ। ਸਾਚੇ ਪਰਥਾਈ, ਉਹਦੀ ਰਹਿਮਤ ਦੇ ਨਾਲ ਇਹ ਮਾਨਸਿਕ ਆਨੰਦ ਮਿਲਦਾ। ਨਹੀਂ ਤਾਂ ਸਾਰੀ ਦੁਨੀਆ ਜੋ ਦੀ ਉਹ ਦਿਸੈ ਸੋ ਸੋ ਰੋਗੀ, ਜੋ ਜੋ ਦਿਖ ਰਿਹਾ ਸਾਰਾ ਰੋਗ ਗ੍ਰਸਤ ਹੈ। ਗੁਰ ਬਿਨ ਕਿਨੈ ਨ ਪਾਇਓ ਕੇਤੀ ਕਹੈ ਕਹਾਏ। ਗੁਰ ਬਿਨ ਕਹਿੰਦੇ ਗੁਰੂ ਤੋਂ ਬਿਨਾਂ ਕਿਸੇ ਨੇ ਵੀ ਪਰਮਾਤਮਾ ਦਾ ਅੰਤ ਨਹੀਂ ਪਾਇਆ। ਕੇਤੀ ਕਹੈ ਕਹਾਏ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣੇ। ਸਾਰੀ ਦੁਨੀਆ ਕਹਿੰਦੀ ਅਸੀਂ ਸੁਖੀ ਹਾਂ, ਪਰ ਸੁਖੀ ਕੋਈ ਨਹੀਂ। ਸਤਿਗੁਰੂ ਦੀ ਬਾਣੀ ਨੇ ਨਿਰਣਾ ਦਿੱਤਾ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਕਹਿੰਦੇ ਜਿਹੜਾ ਜਿਹੜਾ ਦਿਖ ਰਿਹਾ ਹਰ ਕੋਈ ਰੋਗੀ ਹੈ, ਰੋਗ ਵਿੱਚ ਗ੍ਰਸਤ ਹੋਇਆ। ਇਸ ਲਈ ਬਿਨਾਂ ਪਰਮਾਤਮਾ ਤੋਂ ਕਿਸੇ ਨੇ ਵੀ ਉਸ ਅਕਾਲ ਪੁਰਖ ਨੂੰ ਨਹੀਂ ਪਾਇਆ। ਜਿੰਨੀ ਮਰਜ਼ੀ ਕਾਇਨਾਤ ਕੇਤੀ ਕਹਿ ਕਹਾਏ, ਜਿੰਨੀ ਮਰਜ਼ੀ ਕਹੀ ਜਾਏ। ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ। ਉਹ ਮੇਰਾ ਪਰਮਾਤਮਾ ਰਸਤਾ ਵਾਟੜੀ ਭਾਵ ਆਪ ਹੀ ਰਸਤਾ ਦਿਖਾਉਂਦਾ ਹੈ। ਸੱਚੀ ਭਗਤ ਦ੍ਰਿੜਾਏ, ਆਪ ਹੀ ਸੱਚੀ ਭਗਤੀ ਦ੍ਰਿੜ ਕਰਵਾ ਦਿੰਦਾ ਹੈ। ਮਨਮੁਖ ਜੀ ਸਮਝਾਈਐ ਵੀ ਉੱਜੜ ਜਾਏ। ਕਹਿੰਦੇ ਜੇ ਮਨਮੁਖ ਬਿਰਤੀ ਵਾਲੇ ਨੂੰ, ਸਾਖਤ ਮਨੁੱਖ ਨੂੰ ਸਮਝਾਓ, ਫਿਰ ਵੀ ਉਹ ਉਜਾੜ 'ਚ ਹੀ ਜਾਏਗਾ। ਬਿਨ ਹਰ ਨਾਮ ਨ ਛੁੱਟਸੀ ਮਰ ਨਰਕ ਸਮਾਏ। ਬਿਨਾਂ ਨਾਮ ਤੋਂ ਕਦੇ ਛੁਟਾ ਛੁਟਕਾਰਾ ਨਹੀਂ, ਬਿਨਾਂ ਨਾਮ ਤੋਂ ਮਰ ਨਰਕ ਸਮਾਏ, ਉਹ ਮਰ ਕੇ ਨਰਕਾਂ ਵਿੱਚ ਹੀ ਸਮਾਉਂਦੇ ਨੇ। ਜਨਮ ਮਰੈ ਪਰਮਾਈਐ ਹਰ ਨਾਮ ਨ ਲੇਵੈ। ਜੰਮ ਕੇ ਮਰਦੇ ਨੇ, ਮਰ ਕੇ ਭਰਮ ਭੁਲੇਖਿਆਂ ਵਿੱਚ ਪੈਂਦੇ ਨੇ, ਹਰ ਨਾਮ ਨਾ ਲੇਵੈ, ਪਰ ਨਾਮ ਨਹੀਂ ਜਪਣਾ ਕਰਦੇ। ਤਾ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ। ਫਿਰ ਐਸਿਆਂ ਦੀ ਕੀਮਤ ਮੁੱਲ ਨਹੀਂ ਪੈਂਦੀ। ਬਿਨ ਗੁਰ ਕੀ ਸੇਵੈ, ਬਿਨਾਂ ਗੁਰੂ ਦੀ ਸੇਵਾ ਕੀਤਿਆਂ, ਸਿਮਰਨ ਕੀਤਿਆਂ ਕਦੇ ਵੀ ਇਸ ਪੰਜ ਭੂਤਕ ਸਰੀਰ ਦੀ ਕੀਮਤ ਮੁੱਲ ਨਹੀਂ ਪੈਂਦੀ। ਜੇਹੀ ਸੇਵ ਕਰਾਈਐ ਕਰਨੀ ਭੀ ਸਾਈ। ਜਿਹੋ ਜਿਹੀ ਸੇਵ ਕਰੇਗਾ ਉਹੋ ਜਿਹਾ ਹੋ ਜਾਏਗਾ। ਜੈਸੀ ਮਨਸਾ ਤੈਸੀ ਦਸ਼ਾ, ਜਿਹੋ ਜਿਹਾ ਕਰੇਗਾ ਕਰਮ ਉਹੋ ਜਿਹਾ ਭਾਈ ਤੂੰ ਹੋ ਜਾਏਗਾ। ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਆਪ ਕਰੇ, ਕਹਿੰਦੇ ਉਹ ਪ੍ਰਮਾਤਮਾ ਆਪ ਕਰੇਦਾ ਹੈ। ਕਿਸ ਆਖੀਐ, ਕਿਹਦੇ ਅੱਗੇ ਆਖੇ, ਵੇਖਿਆ ਵਡਿਆਈ, ਉਹ ਸਾਰੀ ਜਗਤ ਦੀ ਵਡਿਆਈ ਭਾਵ ਸਾਰੇ ਜਗਤ ਨੂੰ ਹੁਕਮ ਵਿੱਚ ਲਾ ਕੇ ਆਪ ਹੀ ਆਪਣੀ ਵਡਿਆਈ ਦੇਖਦਾ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ। ਕਹਿੰਦੇ ਗੁਰੂ ਦੀ ਸੇਵਾ ਭਾਈ ਉਹੀ ਕਰਦਾ ਜਿਹਦੇ ਤੇ ਉਹ ਤਰੁੱਠ ਜਾਏ, ਜਾਂ ਪ੍ਰਾਲਬਧ ਜਿਹਦੀ ਜਾਗਰਿਤ ਹੋ ਜਾਏ, ਜਾਂ ਪਿੱਛੇ ਪੂਰਬਲੇ ਕੀਤੇ ਕਰਮਾਂ ਦੀ ਜਿਸ ਨੂੰ ਸੋਝੀ ਹੋ ਜਾਏ। ਨਾਨਕ ਸਿਰ ਦੇ ਛੁੱਟੀਐ ਦਰਗਹਿ ਪਤ ਪਾਏ। ਨਾਨਕ ਸਿਰ ਦੇ ਛੁੱਟੀਐ, ਸਿਰ ਦਾ ਭਾਵ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਆਪਣੀ ਮੱਤ ਛੱਡ ਦੇ ਗੁਰੂ ਕੋਲ, ਆਪਣੀ ਮੱਤ ਗੁਰੂ ਨੂੰ ਛੱਡ ਦੇ ਜਾ ਤੇ ਗੁਰੂ ਦੀ ਮੱਤ ਧਾਰਨ ਕਰ ਜਾ, ਫਿਰ ਇਸ ਤਰ੍ਹਾਂ ਸਿਰ ਦੇ ਕੇ ਇਹ ਦਰਗਾਹ ਦਰਗਾਹ ਪਤ ਪਾਏ, ਦਰਗਾਹ ਵਿੱਚ ਪੱਤ ਇੱਜ਼ਤ ਪਾ ਲੇਗਾ, ਪ੍ਰਵਾਨ ਹੋ ਜਾਏਗਾ। ਨਹੀਂ ਤਾਂ ਭਾਈ ਹੋਰ ਕੋਈ ਰਸਤਾ ਨਹੀਂ ਹੈ, ਹੋਰ ਕੋਈ ਹੀਲਾ ਵਸੀਲਾ ਨਹੀਂ ਉਹਦੇ ਦਰ ਤੇ ਪ੍ਰਵਾਨ ਹੋਣ ਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।